ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੀ ਹਾਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਅੱਜ ਹੈ ਸੰਡੇ, ਸੋ ਅੱਜ ਆਪਾਂ ਕਰ ਰਹੇ ਹਾਂ ਵਲੌਗ ਸਟਾਰਟ।
ਸੋ ਅੱਜ ਸਾਹਿਬ ਜੀ ਕਹਿੰਦੇ ਸੀਗੇ ਵੀ ਆਈਸਕ੍ਰੀਮ ਖਾਣੀ ਹੈ। ਇਹ ਆ ਮੈਂ ਵਨੀਲਾ ਫਲੇਵਰ ਜ਼ਿਆਦਾ ਮਤਲਬ ਪਸੰਦ ਕਰਦੀ ਹਾਂ, ਇਹ ਸਟ੍ਰਾਬੇਰੀ ਫਲੇਵਰ ਲੈ ਆਏ ਸੀਗੇ, ਕਸਟਰਡ ਵਗੈਰਾ ਮੰਗਵਾਇਆ ਸੀ ਇਹਨਾਂ ਤੋਂ। ਫਿਰ ਕਹਿੰਦੇ ਆਈਸਕ੍ਰੀਮ ਖਾਣੀ ਹੈ। ਸੋ ਫਿਰ ਆਪਾਂ ਆਈਸਕ੍ਰੀਮ ਬਣਾਉਣ ਦੀ ਜਿਹੜੀ ਪ੍ਰਕਿਰਿਆ ਸ਼ੁਰੂ ਕਰਤੀ ਸੀਗੀ ਜੀ। ਫਿਰ ਉਹਨੂੰ ਕਸਟਰਡ ਨੂੰ ਥੋੜ੍ਹਾ ਜਿਹਾ ਦੁੱਧ 'ਚ ਘੋਲਿਆ ਅਤੇ ਦੁੱਧ ਮੇਰਾ ਪਹਿਲਾਂ ਹੀ ਉਬਾਲਿਆ ਹੋਇਆ ਸੀਗਾ। ਫਿਰ ਗੈਸ ਬੰਦ ਕਰਤਾ ਸੀਗਾ ਕਿਉਂਕਿ ਮੈਂ ਰੋਟੀ ਖਾ ਰਹੀ ਸੀ। ਸਾਹਿਬ ਫਿਰ ਉਸ ਤਰ੍ਹਾਂ ਚਲੇ ਗਏ, ਉਹਨਾਂ ਨੂੰ ਪਤਾ ਨਹੀਂ ਸੀ ਕਿਵੇਂ ਕੀ ਕਰਨਾ ਕੀ ਨਾ। ਫਿਰ ਮੈਂ ਦੁਬਾਰਾ ਗੈਸ ਔਨ ਕੀਤੀ ਅਤੇ ਜਿਹੜਾ ਕਸਟਰਡ ਵਿੱਚ ਪਾਤਾ ਸੀਗਾ ਉਹਦੇ। ਫਿਰ ਉਸ ਤੋਂ ਬਾਅਦ ਜਿਹੜਾ ਕਸਟਰਡ ਨੂੰ ਸਟਰ ਕੀਤਾ। ਫਿਰ ਉਸ ਤੋਂ ਬਾਅਦ ਪਹਿਲਾਂ ਸਾਹਿਬ ਕਹਿੰਦੇ ਵੀ ਮੈਂਗੋ ਸ਼ੇਕ ਬਣਾ ਦੇ, ਆਈਸਕ੍ਰੀਮ ਰਾਤ ਨੂੰ ਖਾ ਲਾਂਗੇ। ਅਤੇ ਫਿਰ ਇਹਨਾਂ ਨੇ ਡਿਸੀਜਨ ਆਪਦਾ ਚੇਂਜ ਕਰਤਾ ਸੀਗਾ, ਕਹਿੰਦੇ ਵੀ ਰਹਿਣ ਦੇ, ਆਈਸਕ੍ਰੀਮ 'ਚ ਹੀ ਪਾ ਲਈ ਸਾਰਾ ਪਲਪ ਜਿਹਾ ਜਿਹੜਾ ਮਿਕਸ ਕਰ ਲਈ, ਆਈਸਕ੍ਰੀਮ 'ਚ ਹੀ ਮਿਕਸ ਕਰ ਲਈ, ਅਤੇ ਉਹ ਵੀ ਟੇਸਟੀ ਬਣ ਗਿਆ ਸੀਗਾ ਫਿਰ ਵੀ। ਫਿਰ ਉਹਦਾ ਪਲਪ ਅਲੱਗ ਕੀਤਾ, ਵਿੱਚ ਥੋੜ੍ਹਾ ਜਿਹਾ ਉਹ ਪਾਇਆ, ਚੀਨੀ ਪਾਈ ਥੋੜ੍ਹੀ ਜਿਹੀ, ਕਿਉਂਕਿ ਅੰਬ ਤਾਂ ਵੈਸੇ ਬਹੁਤ ਜ਼ਿਆਦਾ ਮਿੱਠੇ ਨੇਗੇ, ਪਰ ਫਿਰ ਵੀ ਅਸੀਂ ਚੀਨੀ ਪਾ ਲਈ ਸੀਗੀ। ਅਤੇ ਫਿਰ ਸੋ ਕਸਟਰਡ ਦੀ ਕੰਸਿਸਟੈਂਸੀ ਇਸ ਤਰ੍ਹਾਂ ਦੀ ਹੋ ਗਈ ਸੀਗੀ, ਤੁਸੀਂ ਦੇਖ ਸਕਦੇ ਹੋ ਜੀ। ਅਤੇ ਥੋੜ੍ਹਾ ਥੋੜ੍ਹਾ ਗਾੜ੍ਹਾ ਹੋਣਾ ਸ਼ੁਰੂ ਹੋ ਗਿਆ ਸੀਗਾ। ਫਿਰ ਉਸ ਤੋਂ ਬਾਅਦ ਇਹਨੂੰ ਮੈਂ ਥੋੜ੍ਹਾ ਜਿਹਾ ਠੰਡਾ ਕੀਤਾ ਅਤੇ ਨੋਰਮਲ ਜਿਹਾ ਕੀਤਾ। ਫਿਰ ਉਹਦੇ ਬਾਅਦ ਇਹਦੇ ਵਿੱਚ ਜਿਹੜੀ ਆਪਣੀ ਪਿਊਰੀ ਬਣਾਈ ਸੀਗੀ ਮੈਂਗੋ ਦੀ, ਫਿਰ ਉਹ ਸਾਰੀ ਐਡ ਕਰਤੀ, ਕਿਉਂਕਿ ਇਹਨਾਂ ਨੇ ਸ਼ੇਕ ਪੀਣਾ ਨਹੀਂ ਸੀਗਾ। ਇਹਨਾਂ ਨੇ ਮੈਨੂੰ ਮਨਾ ਕਰਤਾ ਸੀਗਾ ਕਿ ਸ਼ੇਕ ਮੈਂ ਨਹੀਂ ਪੀਊਂਗਾ, ਵੀ ਤੁਸੀਂ ਮੈਨੂੰ ਇਹਨੂੰ ਆਈਸਕ੍ਰੀਮ ਦੇ ਵਿੱਚ ਹੀ ਐਡ ਕਰ ਦਿਓ, ਕਿਉਂਕਿ ਇਹਨਾਂ ਨੇ ਰੋਟੀ ਖਾ ਲਈ ਸੀਗੀ ਸੁਬਾਹ ਸੁਬਾਹ, ਇਸ ਕਰਕੇ ਫਿਰ ਉਹਨੂੰ ਮੈਂ ਉਹਦੇ ਵਿੱਚ ਹੀ ਐਡ ਕਰਤਾ ਸੀਗਾ। ਰੋਟੀ ਵਗੈਰਾ ਖਾਣ ਤੋਂ ਬਾਅਦ ਅਸੀਂ ਬਸ ਮੈਂ ਆਹੀ ਕੰਮ ਸ਼ੁਰੂ ਕਰਤਾ ਸੀਗਾ। ਮੈਨੂੰ ਵੀ ਐਂ ਸੀਗਾ ਕਿ ਚੱਲ ਜਦੋਂ ਖਾਣੀ ਹੋਊਗੀ, ਚਾਹੇ ਦੁਪਹਿਰਾਂ ਨੂੰ ਖਾ ਲੈਣ, ਚਾਹੇ ਮਤਲਬ ਸ਼ਾਮ ਰਾਤ ਨੂੰ ਖਾ ਲੈਣ। ਇਸ ਲਈ ਫਿਰ ਮੈਂ ਜਿਹੜੀ ਆਈਸਕ੍ਰੀਮ ਪਹਿਲੇ ਪਹਿਲੇ ਹੀ ਜਮਾਉਣ ਲਈ ਰੱਖਤੀ ਸੀਗੀ। ਸੋ ਬੈਟਰ ਜਿਹੜਾ ਸੀਗਾ ਆਪਣੀ ਆਈਸਕ੍ਰੀਮ ਦਾ ਸਾਰਾ ਮਿਕਸਚਰ ਜਿਹਾ ਇਹਦੇ ਵਿੱਚ ਐਡ ਕਰਤਾ ਸੀਗਾ ਬਰਫ਼ ਵਾਲੇ ਡੋਂਗੇ ਦੇ ਵਿੱਚ, ਕਿਉਂਕਿ ਇਹਦੇ ਵਿੱਚ ਜਲਦੀ ਜੰਮ ਜਾਂਦੀ ਹੈ ਬਾਕੀ ਭਾਂਡੇ ਨਾਲੋਂ, ਇਸ ਕਰਕੇ ਮੈਂ ਉਹਦੇ ਵਿੱਚ ਪਾਇਆ। ਫਿਰ ਉਹਨੂੰ ਥੋੜ੍ਹਾ ਠੰਡਾ ਕਰਨ ਲਈ ਰੱਖਤਾ। ਫਿਰ ਜਿਹੜੇ ਮਤਲਬ ਚੌਲ ਪਏ ਸੀ ਉਹ ਕੱਢੇ, ਭਾਂਡੇ ਵਗੈਰਾ, ਜਿਵੇਂ ਥੋੜ੍ਹੀਆਂ ਚੀਜ਼ਾਂ ਹੁੰਦੀਆਂ ਉਹਨਾਂ ਨੂੰ ਕੱਢ ਹੀ ਲਵੇ ਜਲਦੀ ਜਲਦੀ, ਹੈ ਨਾ। ਫਿਰ ਉਸ ਤੋਂ ਬਾਅਦ ਮੈਂ ਬਰਤਨ ਵਗੈਰਾ ਸਾਰੇ ਕਲੀਨ ਕੀਤੇ, ਸਾਰਾ ਟੋਪ ਵਗੈਰਾ ਕਲੀਨ ਕੀਤਾ। ਫਿਰ ਦੇਖਿਆ ਫਰਿੱਜ ਦੇ ਵਿੱਚ ਘਰੇ ਹੀ ਸ਼ਿਮਲਾ ਬਣਿਆ ਪਿਆ। ਫਿਰ ਥੋੜ੍ਹਾ ਜਿਹਾ ਉਹਦੀ ਸਪੀਡ ਵਗੈਰਾ ਜਿਹੜੀ ਮੇਨਟੇਨ ਉਹਨੂੰ ਕੀਤਾ।
ਪੇਂਟ ਲਗਾਈ ਹੈ, ਮੈਂ ਕਿਹਾ ਥੋੜ੍ਹਾ ਜਿਹਾ ਆਪਦੇ ਵੱਲ ਵੀ ਧਿਆਨ ਦੇ ਲਈਏ ਆਪਾਂ। ਸੋ ਕਿੰਨੇ ਦਿਨ ਤੋਂ ਨੇਲਸ ਨਾ ਮੇਰੇ ਖਰਾਬ ਜਿਹੇ ਲੱਗ ਰਹੇ ਸੀ, ਇਸ ਕਰਕੇ ਨੇਲ ਪੇਂਟ ਲਗਾਈ।
ਸੋ ਹੁਣ ਆਪਾਂ ਹੋ ਗਏ ਰੈਡੀ। ਸੋ ਸਾਹਿਬ ਨੂੰ
ਸੋ ਪੈਰਾਂ 'ਤੇ ਵੀ ਨੇਲ ਪੇਂਟ ਵਗੈਰਾ ਅਪਲਾਈ ਕੀਤੀ ਸੀਗੀ ਅੱਜ ਮੈਂ, ਫਿਰ ਪੈਰ ਸੋਹਣੇ ਲੱਗੀ ਜਾਂਦੇ ਸੀ। ਇਸ ਤਰ੍ਹਾਂ ਮੈਂ ਵੀਡੀਓ ਜੀ ਰਿਕਾਰਡ ਕਰ ਲਈ, ਕਲਿੱਪ ਜੀ ਐਡ ਕਰ ਲਈ ਇਹਦੇ ਵਿੱਚ ਹੀ। ਸੋ ਉਸ ਤੋਂ ਬਾਅਦ ਫਿਰ ਇਹ ਸ਼ਾਮ ਦਾ ਟਾਈਮ ਹੋ ਗਿਆ ਸੀਗਾ, ਮੈਂ ਪਿਆਜ਼ ਅਤੇ ਆਲੂ ਵਗੈਰਾ ਕੱਟ ਲਏ ਸੀਗੇ ਕਿਉਂਕਿ ਅੱਜ ਬਣ ਰਹੀ ਸੀ ਕੜ੍ਹੀ। ਫਿਰ ਉਹਨਾਂ ਨੂੰ ਬੇਸਣ ਦਾ ਮਿਕਸਚਰ ਵਗੈਰਾ ਐਡ ਕੀਤਾ, ਫਿਰ ਮਤਲਬ ਪਕੌੜੇ ਵਗੈਰਾ ਕੱਢੇ ਸਾਰੇ। ਇਸ ਤਰ੍ਹਾਂ ਪਕੌੜੇ ਫਰਾਈ ਕੀਤੇ, ਕੱਢੇ, ਕਿਉਂਕਿ ਆਪਣੀ ਕੜ੍ਹੀ ਦੀ ਰੈਸਪੀ ਬਹੁਤ ਘੈਂਟ ਤਰੀਕੇ ਨਾਲ ਆਹੀ ਚੈਨਲ 'ਤੇ ਦਿੱਤੀ ਹੋਈ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਫਿਰ ਉਸ ਤੋਂ ਬਾਅਦ ਦਹੀਂ, ਇੱਕ ਕੌਲੀ ਦਹੀਂ ਲਿਆ ਜਾਂ ਲੱਸੀ ਹੈਗੀ, ਲੱਸੀ ਵੀ ਲੈ ਸਕਦੇ ਹੋ। ਫਿਰ ਉਹਦੇ ਵਿੱਚ ਹਰੀ ਮਿਰਚ, ਜਿਸ ਤਰ੍ਹਾਂ ਮੰਮੀਆਂ ਬਣਾਉਂਦੀਆਂ ਸੀ ਨਮਕ ਮਿਰਚ ਪਾ ਕੇ, ਉਸ ਤਰ੍ਹਾਂ ਹੀ ਮੈਂ ਇਕੱਠੇ ਹੀ ਇਸ ਤਰ੍ਹਾਂ ਹੀ ਪਾ ਲੈਂਦੀ ਹਾਂ। ਕਈ ਲੋਕ ਅਲੱਗ ਤੋਂ ਉੱਪਰ ਦੀ ਤੜਕਾ ਲਗਾਉਂਦੇ ਨੇ, ਬਟ ਅਸੀਂ ਇਸ ਤਰ੍ਹਾਂ ਨਹੀਂ ਲਗਾਉਂਦੇ, ਮੈਂ ਇਸ ਤਰ੍ਹਾਂ ਹੀ ਬਣਾਉਂਦੀ ਹਾਂ ਪਹਿਲਾਂ ਵਾਲੇ ਤਰੀਕੇ ਨਾਲ। ਫਿਰ ਇਹਨੂੰ ਵਿਸਕਰ ਨਾਲ ਵਿਸਕ ਕੀਤਾ ਅਤੇ ਬੇਸਣ ਪਾਇਆ, ਤੇਜ਼ ਪੱਤਾ ਅਤੇ ਜੀਰਾ ਲਵਾਂਗੇ ਅਤੇ ਨਾਲ ਆਪਣੇ ਜਿਹੜੇ ਪਿਆਜ਼ ਤੜਕੇ ਦੇ ਵਿੱਚ, ਠੀਕ ਹੈ ਜੀ। ਪੂਰਾ ਗਰਮ ਤੇਲ ਹੋਣਾ ਚਾਹੀਦਾ, ਮੈਂ ਥੋੜ੍ਹਾ ਠੰਡਾ ਸੀਗਾ ਕਿਉਂਕਿ ਮੈਂ ਘੱਟ ਕਰਤੀ ਸੀਗੀ ਗੈਸ, ਜ਼ਿਆਦਾ ਠੰਡਾ ਪੈ ਗਿਆ ਤੇਲ। ਅਤੇ ਉਸ ਤੋਂ ਬਾਅਦ ਤੜਕਾ ਲਾ ਕੇ ਸਾਰੀ ਕੜ੍ਹੀ ਨੂੰ ਤਿਆਰ ਕੀਤਾ। ਫਿਰ ਉਸ ਤੋਂ ਬਾਅਦ ਨਿੰਬੂ ਧੋ ਕੇ ਰੱਖੇ, ਫਿਰ ਦੇਖਿਆ ਕੜ੍ਹੀ ਨੂੰ ਬੋਇਲ ਆ ਗਿਆ। ਫਿਰ ਉਸ ਤੋਂ ਬਾਅਦ ਜਸ਼ਨ ਘਰੇ ਆ ਗਿਆ ਸੀਗਾ, ਜਸ਼ਨ ਨੂੰ ਮੈਂ ਬਨਾਨਾ ਸ਼ੇਕ ਬਣਾ ਕੇ ਦਿੱਤਾ। ਉਹ ਸਵੇਰੇ ਪੀਂਦਾ ਹੁੰਦਾ ਬਨਾਨਾ ਸ਼ੇਕ ਜਿੰਮ ਤੋਂ ਆ ਕੇ, ਬਟ ਉਹ ਫਿਰ ਮਤਲਬ ਉਹਨੇ ਸੁਬਾਹ ਨਹੀਂ ਸੀ ਪੀਤਾ, ਬਸ ਇਸ ਤਰ੍ਹਾਂ ਮੈਂ ਸ਼ਾਮ ਨੂੰ ਬਣਾ ਤਾ। ਫਿਰ ਉਸ ਤੋਂ ਬਾਅਦ ਕੜ੍ਹੀ ਚੰਗੀ ਤਰ੍ਹਾਂ ਬੋਇਲ ਹੋ ਗਈ ਸੀ, ਕੜ੍ਹ ਗਈ ਸੀ, ਇਸ ਕਰਕੇ ਫਿਰ ਉਹਦੇ ਵਿੱਚ ਮੈਂ ਪਕੌੜੇ ਵਗੈਰਾ ਐਡ ਕਰਤੇ ਸੀਗੇ। ਜੇ ਆਪਾਂ ਪਹਿਲਾਂ ਪਕੌੜੇ ਪਾ ਦਿੰਦੇ ਹਾਂ, ਫਿਰ ਉਹ ਜ਼ਿਆਦਾ ਘੁਲ ਜਾਂਦੇ ਆ, ਵਧੀਆ ਨਹੀਂ ਲੱਗਦੇ, ਮੈਸੀ ਮੈਸੀ ਲੱਗਦੇ ਆ। ਫਿਰ ਉਸ ਤੋਂ ਬਾਅਦ ਆਟਾ ਗੁੰਨਿਆ, ਆਟਾ ਗੁੰਨ ਕੇ ਢੱਕ ਕੇ ਰੱਖਿਆ। ਫਿਰ ਉਸ ਤੋਂ ਬਾਅਦ ਨਿੰਬੂ ਵਗੈਰਾ ਸੁੱਕ ਗਏ ਸੀਗੇ, ਫਿਰ ਉਹਨਾਂ ਦਾ ਪਾਣੀ ਜਿਹਾ ਨਿਚੜ ਗਿਆ ਸੀ, ਫਿਰ ਮੈਂ ਉਹਨਾਂ ਨੂੰ ਕਟਿੰਗ ਕੀਤਾ, ਇਸ ਤਰ੍ਹਾਂ ਚੌਪ ਕੀਤਾ। ਫਿਰ ਉਸ ਤੋਂ ਬਾਅਦ ਮੈਂ ਸੋਚਿਆ ਨਾਲ ਹੀ ਇਹਦਾ ਵੀ ਕੰਮ ਜਿਹਾ ਕਰਦਾ, ਅਚਾਰ ਵਗੈਰਾ ਪਾ ਤਾ ਸੀਗਾ। ਉਹਨੂੰ ਸਾਫ਼ ਡੱਬੇ 'ਚ, ਸੁੱਕੇ ਡੱਬੇ 'ਚ ਪਾਇਆ, ਕਿਉਂਕਿ ਸੁੱਕੇ ਡੱਬੇ ਦੇ ਵਿੱਚ ਹੀ ਪਾਉਣਾ ਚਾਹੀਦਾ ਅਚਾਰ। ਫਿਰ ਮਸਾਲੇ, ਨਮਕ, ਮਿਰਚ, ਹਲਦੀ ਪਾਈ। ਮਿਰਚ ਤਾਂ ਕਰਕੇ ਪਾਈ ਕਿਉਂਕਿ ਫਿਰ ਜ਼ਿਆਦਾ ਖੱਟਾ ਘਰਦਿਆਂ ਤੋਂ ਖਾਧਾ ਨਹੀਂ ਜਾਂਦਾ, ਆਪਣਾ ਚਲੋ ਚੱਲ ਹੀ ਜਾਂਦਾ। ਸੋ ਇਸ ਤਰ੍ਹਾਂ ਮੈਂ ਅਚਾਰ ਪਾਇਆ, ਵਿੱਚ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਐਡ ਕੀਤਾ। ਫਿਰ ਉਸ ਤੋਂ ਬਾਅਦ ਮੈਂ ਦਹੀਂ ਭੱਲੇ ਖਾਧੇ, ਬਹੁਤ ਹੀ ਜ਼ਿਆਦਾ ਕਰੇਵਿੰਗ ਹੋ ਰਹੀ ਸੀ, ਇਸ ਲਈ ਮੰਗਵਾ ਕੇ ਖਾਧੇ। ਫਿਰ ਮੈਂ ਇੱਥੇ ਦੇਖ ਰਹੀ ਸੀ ਕਿੰਨੀ ਗਰਮੀ, ਬਸ ਪੁੱਛੋ ਨਾ। ਫਿਰ ਉਸ ਤੋਂ ਬਾਅਦ ਮੈਂ ਰੋਟੀ ਬਣਾਉਣ ਲੱਗੀ, ਕਿਉਂਕਿ ਐਂ ਹੁੰਦਾ ਵੀ ਰੋਟੀ ਦਾ ਕੰਮ ਜਲਦੀ ਜਲਦੀ ਹੋ ਜਾਏ, ਕਿਉਂਕਿ ਬਹੁਤ ਜ਼ਿਆਦਾ ਗਰਮੀ ਹੋ ਰਹੀ ਹੈ ਅੱਜ ਕੱਲ੍ਹ। ਅਤੇ ਫਿਰ ਐਂ ਹੁੰਦਾ ਵੀ ਵਿਹਲੇ ਹੋ ਕੇ ਆਪਦਾ ਬਹਿ ਜਾਈਏ, ਹੈ ਨਾ। ਅਤੇ ਉਸੇ ਤਰ੍ਹਾਂ ਹੀ ਫਿਰ ਮੈਂ ਇਸ ਤਰ੍ਹਾਂ ਫੁਲਾ ਫੁਲਾ ਕੇ ਰੋਟੀਆਂ ਲਾਈਆਂ, ਕਿਉਂਕਿ ਫਿਰ ਜਦੋਂ ਪਿਆਰ ਨਾਲ ਲਾਉਂਦੇ, ਫੁੱਲ ਕੇ ਲਹਿੰਦੀ ਹੈ ਨਾ ਰੋਟੀ। ਇਸ ਕਰਕੇ ਆਪਾਂ ਬਹੁਤ ਹੀ ਪਿਆਰ ਨਾਲ ਸਾਰੀ ਫੈਮਿਲੀ ਰੋਟੀ ਬਣਾਈ। ਇਸ ਤਰ੍ਹਾਂ ਮੈਂ ਰੋਟੀ ਬਣਾ, ਡਿਨਰ ਮੈਂ ਜਲਦੀ ਬਣਾਉਣ ਲੱਗ ਗਈ, ਕਿਉਂਕਿ ਨਾ ਫਿਰ ਮੈਨੂੰ ਮਤਲਬ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਵਾ ਇਹ ਚੀਜ਼ਾਂ ਕਰਦੇ ਕਰਦੇ, ਕਿਉਂਕਿ ਵੀਡੀਓ ਵਗੈਰਾ ਨਾਲ ਸ਼ੂਟ ਕਰਨੀ ਹੁੰਦੀ ਹੈ। ਐਂਡ 'ਤੇ ਮੈਂ ਪਰੌਂਠਾ ਬਣਾਇਆ, ਕਿਉਂਕਿ ਫਿਰ ਮੈਂ ਰਾਤ ਨੂੰ ਟਿੱਕੀ ਨਹੀਂ ਕੱਢਦੀ ਹੈਗੀ, ਪਰੌਂਠਾ ਹੀ ਬਣਾਉਂਦੀ ਹਾਂ। ਪਰੌਂਠਾ ਖਾ ਲੈਂਦੇ ਆ, ਵੱਡੀ ਰੋਟੀ ਕੋਈ ਨਹੀਂ ਖਾਂਦਾ। ਫਿਰ ਆਈਸਕ੍ਰੀਮ ਦੇਖੀ, ਆਈਸਕ੍ਰੀਮ ਵੀ ਬਣ ਕੇ ਤਿਆਰ ਹੋ ਗਈ ਸੀਗੀ। ਫਿਰ ਰੋਟੀ ਖਾਣ ਤੋਂ ਬਾਅਦ ਅਸੀਂ, ਮੈਂ ਅਤੇ ਸਾਹਿਬ ਜੀ ਨੇ ਮਿਲ ਕੇ ਆਈਸਕ੍ਰੀਮ ਖਾਧੀ ਅਤੇ ਜਸ਼ਨ ਨੇ ਵੀ ਖਾਧੀ ਸੀਗੀ, ਬਟ ਉਹ ਬਾਜ਼ਾਰ ਗਿਆ ਹੋਇਆ ਸੀ, ਇਸ ਕਰਕੇ ਅਸੀਂ ਉਹਦੀ ਅਲੱਗ ਕੱਢ ਕੇ ਰੱਖਤੀ ਸੀਗੀ। ਸੋ ਇਹ ਸੀ ਆਪਣਾ ਅੱਜ ਦਾ ਵਲੋਗ। ਸੋ ਸਤਿ ਸ਼੍ਰੀ ਅਕਾਲ ਜੀ।